ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਜੇ। ਕਿਤੋਂ ਵੀ ਖਰੀਦਦਾਰੀ ਸੱਜਣੋਂ ਕਰਦੇ ਤੇ ਆਪਣੀ ਦੋ ਟਾਈਮ ਇੱਕ ਟਾਈਮ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਤੁਹਾਡਾ। ਆਓ ਲਈਏ ਵਧੇਰੇ ਜਾਣਕਾਰੀ। ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਡਰ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਤੇ ਕਰਦੇ ਹਾਂ ਗੱਲਬਾਤ ਸ਼ਾਹ ਜੀ ਨਾਲ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ, ਆਨੰਦ ਸ਼ੁਕਰ ਹੈ।
ਚੜ੍ਹਦੀ ਕਲਾ ਬਾਬਾ ਜੀ, ਜੈ ਜੈਕਾਰ।
ਤੇ ਅੱਜ ਫਿਰ ਇੱਕੋ ਹੀ ਆ?
ਹਾਂਜੀ, ਇੱਕੋ ਹੀ ਹੈ।
ਠੀਕ ਆ। ਤੇ ਨਾਮ ਐਡਰੈਸ ਦੱਸੀਏ ਆਪਾਂ ਆਪਣਾ।
ਨਾਂ ਜੀ ਅਸ਼ਵਨੀ ਕੁਮਾਰ, ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ। ਤੇ ਕਿੰਨੇ ਕ ਦੁੱਧ ਵਾਲੀ ਆ?
ਬਾਬਾ ਜੀ ਤੇਰਾਂ ਕਿੱਲੋ ਦੁੱਧ ਮੈਂ ਨੇ ਦਿੱਤਾ ਦੂਜੇ ਸੂਏ, ਹੁਣ ਤੀਜੇ ਸੂਣਾ ਜੀ।
ਐ ਕੀ ਤੀਜੇ ਸੁਣਾ, ਕਿਹੜੀ ਨਸਲ ਆ?
ਹਾਂਜੀ, ਇਹ ਨੀਲੀ ਦੀ ਹੈ।
ਨੀਲੀ ਚ ਆਉਂਦੀ ਆ। ਖੋਲ ਕੇ ਤੋੜ ਕੇ ਵਿਖਾਈ।
ਲਓ।
ਲਓ ਜੀ, ਨੀਲੀ ਰਾਵੀ ਜਿਹੜੀ ਤੀਜਾ ਕਸੂਆ ਸੂਣ ਜਾ ਰਹੀ ਆ। ਸਮਾਂ ਕੋਈ ਅੱਠ ਦਸ ਦਿਨ ਦਾ ਲੈ ਜੂ।
ਹਾਂਜੀ, ਦਸ ਅੱਠ ਦਿਨ ਤੋਂ ਉੱਤੇ ਲੈਂਦੀ ਹੈ ਬਾਬਾ ਜੀ, ਅੱਠ ਦਿਨ ਲੈਂਦੀ ਜੀ।
ਅੱਠ ਦਿਨ ਲੈਂਦੀ, ਹਫ਼ਤਾ ਅੱਠ ਦਸ ਦਿਨ। ਨੀਲੀ ਰਾਵੀ ਦੇ ਵਿੱਚ ਜਿਹੜੀ ਪਿਓਰ ਆ ਮੱਝ, ਤੇ ਮਗਰੋਂ ਬਟਨਾਂ ਵਾਲਾ ਸੱਜਣੋਂ ਚੱਡਾ ਆ ਗਿਆ ਜੀ। ਪਤਲੇ ਚੰਮ ਦੀ ਆ ਤੇ ਤੀਜਾ ਸੂਆ ਜਿਹੜੀ ਆ ਸੂਈ ਸੂਣਾ ਗਾਂ, ਦਿਨ ਹਫ਼ਤਾ ਖੰਡ ਜਿਹੜਾ ਸੱਜਣੋਂ ਲਿਜਾ ਸਕਦੀ ਬੜੇ ਆਰਾਮਦਾਰੀ ਨਾਲ।
ਨਾਰਮੀ
ਆਰਡਰ ਕੁਆਲਿਟੀ ਸੋਹਣੀ, ਬੈਗ ਬੂਗ ਨੂੰ ਜਿਹੜੀ ਤਿਆਰ ਕਰ ਰਹੀ ਆ ਤੇ ਪਤਲੇ ਚੰਮ ਦੀ ਆ। ਹਾਈਟ ਵੀ ਚੰਗੀ ਸੋਹਣੀ ਆ ਲੱਗੀ, ਪੇਟ ਪੂੜਾ ਵੀ ਬਹੁਤ ਸੋਹਣਾ ਲੱਗਾ ਹੈ। ਲਓ ਜੀ, ਤੇ ਥਾਨ ਲੇਵਾ ਸ਼ਾਹ ਜੀ ਮਗਰੋਂ ਕਰਾਓ ਚੈੱਕ ਆ ਗਈ।
ਇੱਕ ਮਿੰਟ
ਠੀਕ ਹੈ ਜੀ, ਥਾਨ ਲੇਵਾ ਬਹੁਤ ਸੋਹਣਾ ਬਣਤਰ ਪੱਧਰ ਆ, ਫਿਰੋਜ਼ਪੁਰੀ ਆ ਮੈਂ ਲੱਗਦੀ ਹਨਾ ਸ਼ਾਹ ਜੀ, ਫਿਰੋਜ਼ਪੁਰੀ ਦੀ ਹੈ ਖੇਮਕਰਨ ਨੂੰ।
ਬਾਬਾ ਜੀ, ਖੇਮ ਕਰਨ ਲਈ ਹੈ ਜੀ, ਖੇਮ ਕਰਨ ਲਈ। ਹਾਂਜੀ,
ਵੇਖੋ ਜੀ, ਨਹੀਂ ਉੱਤੋਂ ਆਰਡਰ ਕੁਆਲਿਟੀ ਤੇ ਬਿ- ਬਿੰਦੀਆਂ ਵਿਖਾਓ। ਆਹ ਵੇਖੋ, ਪੂਛ ਫੜੋ।
ਹਾਂ
ਲਓ ਸੱਜਣੋ, ਆਹ ਬਿੰਦੀਆਂ ਕਰ ਲਓ ਚੈੱਕ।
ਇਹ ਚੈੱਕ ਕਰ ਲਓ।
ਆਹ ਦੋ ਜਿਹੜੀਆਂ ਬਿੰਦੀਆਂ ਨਾ ਹੈ, ਦੇਖ ਲਓ, ਕਰਮਾਂ ਵਾਲੀ ਫੱਟੇ ਲਾਈ ਬੈਠੀ ਆ।
ਅਜੇ ਬਾਬਾ ਜੀ ਅੱਠ ਦਿਨ ਰਹਿੰਦੇ ਆ, ਅੱਠ ਦਿਨ ਰਹਿੰਦੇ ਅਜੇ, ਚੀ ਅਜੇ ਚੀਪੇ ਜਾ।
ਅੱਠ ਦਿਨ ਨਹੀਂ ਸੂੰਦੀ, ਪੂੜੇ ਨਹੀਂ ਉੱਤੋਂ ਫਿਸੇ ਜਿੰਨਾ ਚਿਰ। ਤੇ ਬਾਕੀ ਇੰਨਾ ਕਿ ਪੂਛ ਵੇਖ ਲਓ ਕਿੱਡੀ ਪਲੀ ਦਾ ਐਨ ਨਾਲ ਖਹਿੰਦੀ ਪਈ ਆ। ਫਿਰੋਜ਼ਪੁਰੀ ਜਿਹੜੀ ਮੈਂਹ ਦਾ ਰਵਾ ਹੁੰਦਾ ਨਾ ਪਾਕਿਸਤਾਨੀ, ਉਹ ਲੰਮੀ ਪੂਛ ਦੀ ਕਹਿੰਦੇ ਆ ਕਿ ਵੱਡੇ ਬਜ਼ੁਰਗ ਹੁੰਦੀ ਆ। ਮੈਂ ਸੋਹਣੀ, ਕਿੰਨੇ ਦੀ ਦੇ ਦਾਂਗੇ ਆਪਾਂ?
ਬਾਬਾ ਜੀ ਮੁੱਲ ਭਾਵੇਂ ਮੇਰੇ ਤੋਂ ਜੋ ਮਰਜ਼ੀ, ਮੈਂ ਅੱਸੀ ਹਜ਼ਾਰ ਦੀ ਮੈਂ ਦੇ ਦਿਆਂਗਾ।
ਹਾਂ ਨਾ, ਠੀਕ ਆ।
ਹਾਂ ਨਾ, ਅੱਸੀ ਹਜ਼ਾਰ ਦੀ ਹੋਏਗੀ।
ਮੋਬਾਈਲ ਨੰਬਰ
ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਠੀਕ। ਲਓ ਸੱਜਣੋ, ਅੱਸੀ ਹਜ਼ਾਰ ਦੀ ਜਿਹੜੀ ਸ਼ਾਹ ਕਹਿੰਦਾ ਮੈਂ ਦੇ ਦੇਣੀ ਆ। ਥਾਨ ਲੇਵਾ ਬਹੁਤ ਸੋਹਣਾ ਲੱਗਾ, ਠੀਕ ਆ। ਨੀਲੀ ਦੇ ਵਿੱਚ ਜੋ ਆਉਂਦੀ ਆ, ਆਰਡਰ ਕੁਆਲਿਟੀ ਸਿਰਾ ਲੱਗੀ ਆ ਤੇ ਸਫਾਈ ਸੋਹਣੀ ਲੱਗੀ ਆ।
ਬਾਬਾ ਜੀ ਸਫਾਈ ਵੇਖੋ ਮੈਂ ਇਹਦੀ ਕਿਤੇ
ਬਟਨਾਂ ਵਾਲਾ ਚੱਡਾ ਜੀ ਦੇਖ ਸਕਦੇ ਦੋ ਥਾਨ ਕੱਲਾ ਕੱਲਾ ਲੱਗਾ ਏ, ਪੇਟ ਪੂੜੇ ਦੀ ਸੋਹਣੀ ਹੈ।
ਸੀਲ ਸਾਊ ਆ ਬਾਬਾ ਜੀ, ਸੀਲ ਸਾਊ, ਇਹ ਨਹੀਂ ਕਿ ਭੁੜਕੀ ਜਾਵੇ।
ਹਾਂਜੀ, ਤੇ ਆਪਣੀ ਖਰੀਦਦਾਰੀ
ਲਓ ਇਹ ਉਹ ਨਹੀਂ।
ਲਓ ਜੀ, ਬਹੁਤ ਸੋਹਣੀ ਆ, ਅੱਸੀ ਹਜ਼ਾਰ ਚ ਆਪਣੀ ਖਰੀਦਦਾਰੀ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।